ਅੱਜ ਦੇ ਦੌਰ ਦੇ ਵਿੱਚ ਬੱਚਿਆਂ ਤੇ ਮਾਪਿਆਂ ਦੇ ਵਿੱਚ ਜਿਹੜੀ ਕਮਿਟਮੈਂਟ ਹੋਣੀ ਚਾਹੀਦੀ ਹੈ, ਜਿਹੜੀ ਖਿੱਚ ਹੋਣੀ ਚਾਹੀਦੀ ਹੈ, ਮਹਿਸੂਸ ਹੁੰਦਾ ਕਿ ਉਹ ਉਹ ਚੀਜ਼ਾਂ ਹੁਣ ਥੋੜ੍ਹੀਆਂ ਘਟਦੀਆਂ ਜਾ ਰਹੀਆਂ ਨੇ ਜਾਂ ਨਹੀਂ ਘਟਦੀਆਂ ਜਾ ਰਹੀਆਂ? ਇੱਕ ਵੇਲਾ ਸੀ ਜਦੋਂ ਮਾਂ ਆਪਣੀ ਝੋਲੀ 'ਚ ਪਏ ਬੱਚੇ ਨੂੰ ਜਾਂ ਕਦੇ ਸਾਖੀ ਸੁਣਾ ਰਹੀ ਹੈ ਜਾਂ ਸਿਮਰਨ ਕਰ ਰਹੀ ਹੈ, ਨਾਲ ਰੋਟੀ ਬਣਾ ਰਹੀ ਹੈ, ਉਹ ਗੱਲਾਂ ਖਤਮ ਹੋ ਚੁੱਕੀਆਂ। ਜਾਂ ਤੁਹਾਨੂੰ ਲੱਗਦਾ ਕਿ ਠੀਕ ਹੈ, ਇਹ ਟਾਈਮ ਦੇ ਨਾਲ ਹੋ ਗਿਆ ਤਾਂ ਹੋ ਗਿਆ?
ਜੋ ਮੇਰੀ ਦਾਦੀ ਪੜਦਾਦੀ ਨੇ ਕੀਤਾ, ਨਾਨੀ ਪੜਨਾਨੀ ਨੇ ਕੀਤਾ, ਬਚਪਨ ਦੇ ਵਿੱਚ, ਬਾਲ ਉਮਰ ਦੇ ਵਿੱਚ ਗੁਰਮਤਿ ਦੀਆਂ ਲੋਰੀਆਂ ਦੇ ਕੇ ਜਿਹੜੀ ਮੇਰੀ ਮੈਂਟਲ, ਸਪਿਰਚੁਅਲ, ਫਿਜ਼ੀਕਲ ਇਕੱਠੀ ਗਰੋਥ ਕੀਤੀ ਹੈ, ਉਹਦਾ ਕੋਈ ਮੁਕਾਬਲਾ ਨਹੀਂ। ਅੱਜ ਸੰਸਾਰ ਤੇ ਜੇ ਮੈਂਟਲ ਹੈਲਥ ਇੱਕ ਬਹੁਤ ਵੱਡਾ ਇਸ਼ੂ ਹੈ ਤੇ ਮੈਨੂੰ ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਹੈ ਕਿ ਮਾਪਿਆਂ ਨੂੰ ਇਹ ਦੋਸ਼ ਆਪਣੇ ਝੋਲੀ ਪਵਾ ਲੈਣਾ ਚਾਹੀਦਾ।
ਹੂੰ
ਕਿਤੇ ਨਾ ਕਿਤੇ ਅਸੀਂ ਗੁੰਝੇ ਹਾਂ। ਅਸੀਂ ਕੀ ਕਹਿੰਦੇ ਹਾਂ ਕਿ ਅਸੀਂ ਸਭ ਕੁਝ ਕਰੀਏ, ਅਸੀਂ ਸਾਰੇ ਗਲੈਮਰ ਦੇ ਵਿੱਚ ਰਹੀਏ, ਅਸੀਂ ਮਟੀਰੀਅਲ ਦੇ ਵਿੱਚ ਖਚਤ ਰਹੀਏ ਤੇ ਆਪਣੇ ਬੱਚਿਆਂ ਨੂੰ ਕਹੀਏ ਕਿ ਤੂੰ ਇਹ ਕਰ, ਤੂੰ ਇਹ ਕਰ, ਇਹ ਨਹੀਂ ਹੋਣਾ। ਅੱਜ ਪੇਰੈਂਟ ਦੀ ਇਹ ਚਿੰਤਾ ਹੋਣੀ ਚਾਹੀਦੀ ਹੈ ਕਿ ਜਦੋਂ ਮੇਰਾ ਬੱਚਾ ਘਰ ਤੋਂ ਬਾਹਰ ਜਾਏਗਾ, ਬਾਹਰ ਦੇ ਐਨਵਾਇਰਮੈਂਟ ਨੇ ਉਹਨੂੰ ਅਸਰ ਪਾਣਾ ਹੀ ਪਾਣਾ। ਉਸ ਤੋਂ ਪਹਿਲਾਂ ਮੈਂ ਬੱਚੇ ਦੀ ਕਿੰਨੀ ਸਟਰੋਂਗ ਤਿਆਰੀ ਕਰ ਦਿਆਂ ਕਿ ਮੇਰਾ ਬੱਚਾ ਬਹੁਤ ਕਲੀਅਰ ਹੋਵੇ, ਮੇਰੇ ਬੱਚੇ ਨੂੰ ਆਪਣੇ ਆਪ 'ਚ ਕੌਨਫੀਡੈਂਸ ਹੋਵੇ। ਤੇ ਇਹ ਕੌਨਫੀਡੈਂਸ ਦੇਣ ਲਈ ਸਿੱਖ ਇਤਿਹਾਸ ਦੀਆਂ ਗਾਥਾ ਤੋਂ ਵੱਧ ਕੀ ਹੈ ਦੁਨੀਆ ਤੇ? ਜੇ ਅੱਜ ਇੱਕ ਮਾਂ ਬਹੁਤ ਅਰਲੀ ਚਾਈਲਡਹੁੱਡ ਦੇ ਵਿੱਚ ਹੀ ਬੱਚੇ ਨੂੰ ਸਾਹਿਬਜ਼ਾਦਿਆਂ ਦਾ ਪਾਠ ਪੜ੍ਹਾ ਦੇਵੇ, ਇਹ ਉਹਦਾ ਮਾਣ ਪੈਦਾ ਕਰ ਦੇਵੇ ਕਿ ਉਹਦੀ ਵਿਰਾਸਤ ਕੀ ਹੈ, ਤੇ ਫਿਰ ਤੇ ਕੋਈ ਗੱਲ ਹੀ ਨਹੀਂ ਹੋਏਗੀ ਨਾ।